ਯਾਨੀ ਹਰਪ੍ਰੀਤ ਸਿੰਘ ਤੁਸੀਂ ਆਪਣੀਆਂ ਹਰਕਤਾਂ ਤੋਂ ਬਾਜ਼ ਆ ਜਾਓ ਤੁਹਾਨੂੰ ਸਿੱਖ ਸੰਸਥਾਵਾਂ ਨੂੰ ਅੱਜ ਖਤਰਾ ਹੈ ਪਰ ਤੁਸੀਂ ਤੁਹਾਡੀ ਮਾਨਸਿਕਤਾ ਤੁਹਾਡੇ ਦਿਲ ਦੇ ਵਿੱਚ ਖੋਟ ਸੀ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਤੁਸੀਂ ਕੌਣ ਹੋ ਤੁਸੀਂ ਲੀਰਾਂ ਤੁਸੀਂ ਸਰਦਾਰ ਸੁਖਵੀਰ ਸਿੰਘ ਬਾਦਲ ਇੱਕ ਬਹਾਦਰ ਐਸਾ ਨੇਤਾ ਹੈ ਜਿਹੜਾ ਪੰਜਾਬ ਦੇ ਲਈ ਹਿੱਕ ਨਾ ਕੇ ਖੜਦਾ ਹੈ ਗੁਰਮਰਿਆਦਾ ਦਾ ਕਾਨ ਕਰਕੇ ਤੁਸੀਂ ਹਰਮੰਦਰ ਸਾਹਿਬ ਦੇ ਬਾਹਰ ਗੋਲੀ ਚਲਾ ਕੇ ਤੁਸੀਂ ਏਜੰਸੀਆਂ ਦੇ ਸਰਕਾਰਾਂ ਦੇ ਇਹਨਾਂ ਰਤਪੀਣੀਆਂ ਜੋਕਾਂ ਦੇ ਇਸ਼ਾਰੇ ਦੇ ਉੱਤੇ ਤੁਸੀਂ ਸੁਖਵੀਰ ਸਿੰਘ ਮਾਦਲ ਨੂੰ ਮਾਰਨ ਦਾ ਯਤਨ ਕੀਤਾ ਉਨੀ ਬੋਲਦੀ ਰਕਾਨੇ ਤੂੰ ਨਹੀਂ ਬੋਲਦੀ ਤੇਰੇ ਚ ਤੇਰਾ ਦਿੱਲੀ ਵਾਲਾ ਖਸਮ ਬੋਲਦਾ ਤੇ ਤੁਸੀਂ ਤੁਸੀਂ ਆਪ ਫੈਸਲਾ ਸੁਣਾਇਆ ਚੁੱਲ੍ਹੇ ਸਮੇਟਣ ਦਾ ਤੁਸੀਂ ਅੱਜ ਉਸੇ ਚੁੱਲੇ ਸਮਿਟਣ ਦੇ ਆਦੇਸ਼ ਦੀ ਅਵਗਿਆ ਕਰਕੇ ਤੁਸੀਂ ਤਾਂ ਪੰਥ ਦੇ ਦੋਸ਼ੀ ਬਣ ਗਏ ਦੋਖੀ ਬਣ ਗਏ ਤੁਸੀਂ ਆਪਣਾ ਬੱਕਰਾ ਚੁੱਲਾ ਮਾਰ ਲਿਆ ਧਾਨ ਬਣਦੇ ਹੀ ਕਿਉਂ ਇਲਜ਼ਾਮ ਤੁਸੀਂ ਲਗਾ ਰਹੇ ਹੋ ਕਿ ਗੋਲੀ ਉਹਨਾਂ ਨੇ ਚਲਵਾਈ ਹੈ ਬਹਾਦਿਕ ਖੇਤਰੀ ਪਾਰਟੀ ਹੈ ਜਿਹੜੀ ਪੰਜਾਬ ਨੂੰ ਬਚਾ ਸਕਦੀ ਹੈ ਪੰਜਾਬੀਆਂ ਨੂੰ ਬਚਾ ਸਕਦੀ ਹੈ ਪੰਜਾਬੀ ਇਸ ਨੂੰ ਬਚਾ ਸਕਦੀ ਹੈ ਮੁਗਲੀਆਂ ਹਕੂਮਤ ਦੇ ਗੁਲਾਮੇ ਕਰਕੇ ਅੱਜ ਪੰਥ ਦੇ ਵਿੱਚ ਦੁਫਾੜ ਕਰਨ ਦੇ ਵਿੱਚ ਤਾਂ ਕਾਮਯਾਬ ਹੋ ਗਿਆ ਪਰ ਆ ਕੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹ ਗੱਲ ਤਾਂ ਬੇਨਾਲ ਕਹਿ ਸਕਦੇ ਆ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਮੁੱਖ ਮੰਤਰੀ ਹੋਣਗੇ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਹੋਏਗੀ। ਅਕਾਲੀ ਦਲ ਦੇ ਨਵੇਂ ਬਣੇ ਪ੍ਰਧਾਨ ਭਾਈ ਹਰਪ੍ਰੀਤ ਸਿੰਘ ਤੇ ਵੱਡੇ ਇਲਜ਼ਾਮ ਲਗਾਏ ਨੇ ਅਕਾਲੀ ਦਲ ਪਾਰਟੀ ਨੇ। ਕਹੇ ਕਿ ਜਿਹੜਾ ਸੁਖਬੀਰ ਸਿੰਘ ਬਾਦਲ ਤੇ ਅਟੈਕ ਹੋਇਆ ਉਹ ਵੀ ਮਾਸਟਰਮਾਈਂਡ ਸੀ ਹਰਪ੍ਰੀਤ ਸਿੰਘ ਤੇ ਉਹਨਾਂ ਦੇ ਬਾਰੇ ਹੁਣ ਚਰਚਾ ਕਰਾਂਗੇ ਅੱਜ ਸਾਡੇ ਅਕਾਲੀ ਲੀਡਰ ਸ਼ਮਸ਼ੇਰ ਸਿੰਘ ਪੁਰਖਾਲਵੀ ਜੀ ਨੇ ਸੋ ਸਵਾਗਤ ਕਰਨਾ ਸਰ ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਤੁਹਾਡੀ ਸਮੁੱਚੀ ਟੀਮ ਦੇ ਨਾਲ ਇਸ ਚੈਨਲ ਨੂੰ ਦੇਖਣ ਵਾਲੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਬਹੁਤ ਹੀ ਆਦਬ ਤੇ ਨਿਮਰਤਾ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪ੍ਰੋਖਾਲਪੀ ਸਰ ਪਹਿਲਾਂ ਤਾਂ ਇਹ ਦੱਸੋ ਕਿ ਕਿਸ ਤਰ੍ਹਾਂ ਦੇਖਦੇ ਹੋ ਕਿ ਹੁਣ ਹਰਪ੍ਰੀਤ ਨੂੰ ਯਾਨੀ ਜਿਹੜੇ ਪ੍ਰਧਾਨ ਬਣਾਇਆ ਗਿਆ ਤੇ ਨਵਾਂ ਨਾਂ ਦਿੱਤਾ ਗਿਆ ਸ਼੍ਰੋਮਣੀ ਅਕਾਲੀ ਦਲ ਜਿਸ ਤਰ੍ਹਾਂ ਦੇਖਿਆ ਜਾਂਦਾ ਕਿ ਹੁਣ ਅਕਾਲੀ ਦਲ ਪਾਰਟੀ ਦੇ ਵਿੱਚੋਂ ਹੀ ਬਹੁਤ ਸਾਰੀਆਂ ਪਾਰਟੀਆਂ ਬਣ ਚੁੱਕੀਆਂ ਹਨ ਦੇਖੋ ਮੈਂ ਤੁਹਾਨੂੰ ਇਸ ਤੁਹਾਡੇ ਸਵਾਲ ਦੇ ਸੰਦਰਭ ਦੇ ਵਿੱਚ ਦੱਸ ਦਿਆਂ ਸਭ ਤੋਂ ਪਹਿਲਾਂ ਤਾਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਇਸ ਵਰਤਾਰੇ ਦੀ ਨਿੰਦਾ ਕਰਦੇ ਆ ਇੱਕ ਫੈਸਲਾ ਕੀਤਾ ਗਿਆ ਕਿ ਜਿਹੜਾ ਇਹ ਹਰਪ੍ਰੀਤ ਸਿੰਘ ਗਿਆਨੀ ਹਰਪ੍ਰੀਤ ਸਿੰਘ ਹੈ ਇਸ ਦੇ ਵਿਰੁੱਧ ਔਰ ਇਸ ਦੇ ਧੜੇ ਵਿਰੁੱਧ ਜਿਹੜੀ ਦੀ ਜੁੰਡਲੀ ਹੈ ਉਸ ਦੇ ਵਿਰੁੱਧ ਜਿਹੜੀ ਇੱਕ ਫੌਜਦਾਰੀ ਜਿਹੜੀ ਕੰਪਲੇਂਟ ਫਾਈਲ ਕਰਨ ਦਾ ਜਿਹੜਾ ਪਾਰਟੀ ਨੇ ਫੈਸਲਾ ਕੀਤਾ ਉਹਦਾ ਕਾਰਨ ਇਹ ਹੈ ਕਿ ਇਹ ਬੰਦਾ ਜਿਹੜਾ ਆਪਣੇ ਆਪ ਨੂੰ ਬਹੁਤ ਇਤਿਹਾਸਕਾਰ ਦੱਸਦਾ ਤੇ ਬਹੁਤ ਵਿਦਵਾਨ ਦੱਸਦਾ ਗਿਆਨੀ ਦੱਸਦਾ ਇਸ ਬੰਦੇ ਨੇ 11 ਅਗਸਤ ਨੂੰ ਜਿੱਦਣ ਸ਼੍ਰੋਮਣੀ ਅਕਾਲੀ ਦਲ ਨੂੰ ਦੁਫਾੜ ਕਰਕੇ ਇਹਨੇ ਇੱਕ ਆਪਣਾ ਵੱਖਰਾ ਚੁੱਲਾ ਲੱਕੜਾਂ ਬਾਲ ਕੇ ਜਲਾਇਆ ਉਸ ਦਿਨ ਉਹਨੇ ਇੱਕ ਗੱਲ ਦਾ ਜ਼ਿਕਰ ਕੀਤਾ ਇਤਿਹਾਸ ਦਾ ਜ਼ਿਕਰ ਕੀਤਾ ਉਹ ਕਹਿੰਦਾ ਹੈ ਕਿ 11 ਅਗਸਤ 1740 ਨੂੰ ਮੱਸੇ ਰੰਗੜ ਦਾ ਜਿਹੜਾ ਸਿਰ ਕਲਮ ਕਰਕੇ ਲੈ ਗਏ ਤੇ ਭਾਈ ਸੁੱਖਾ ਸਿੰਘ ਤੇ ਮਹਿਤਾਬ ਸਿੰਘ ਅੱਜ ਮੈਂ ਜਿਹੜਾ ਸੁਖਾ ਸਿੰਘ ਮਹਤਾਬ ਸਿੰਘ ਦੇ ਰੂਪ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਤੋਂ ਜਿਹੜਾ ਪੰਥ ਦੇ ਪੰਥ ਦੇ ਕੋਲੋਂ ਸ਼੍ਰੋਮਣੀ ਅਕਾਲੀ ਦਲ ਖੋ ਕੇ ਲੈ ਕੇ ਜਾ ਰਿਆਂ ਗਿਆਨੀ ਹਰਪ੍ਰੀਤ ਸਿੰਘ ਤੁਸੀਂ ਆਪਣੀਆਂ ਹਰਕਤਾਂ ਤੋਂ ਬਾਜ਼ ਆ ਜਾਓ ਤੁਹਾਨੂੰ ਮੈਂ ਇਸ ਇਤਿਹਾਸ ਦੇ ਵਿੱਚ ਇਹ ਵੀ ਗੱਲ ਤੁਹਾਨੂੰ ਯਾਦ ਕਰਾ ਦਿਆਂ ਕਿ ਮੁਗਲੀਆਂ ਹਕੂਮਤ ਨੇ ਮਸੇ ਰੰਗੜ ਨੂੰ ਆਪਣਾ ਜਿਹੜਾ ਪਿਆਦਾ ਸੀ ਮੁਗਲੀਆਂ ਹਕੂਮਤ ਦਾ ਉਹਨੂੰ ਅਧਿਕਾਰੀ ਨੁਕਤ ਕੀਤਾ ਸੀ ਜਿਹੜਾ ਆਪਣੇ ਕੁਕਰਮ ਕਰਕੇ ਸਿੱਖਾਂ ਦੀ ਨਫ਼ਰਤ ਦਾ ਪਾਤਰ ਬਣਿਆ ਤੇ ਤੁਸੀਂ ਵੀ ਉਸੇ ਚਾਲ ਦੇ ਉੱਤੇ ਚੱਲ ਰਹੇ ਹੋ ਤੁਸੀਂ 2 ਦਸੰਬਰ 2024 ਨੂੰ ਫੈਸਲਾ ਦਿੱਤਾ ਤੁਸੀਂ ਕਿਹਾ ਕਿ ਸਾਰੇ ਸ਼ਰੋਮਣੀ ਅਕਾਲੀ ਦਲ ਦੇ ਜਿਹੜੇ ਵੱਖ-ਵੱਖ ਚੁੱਲ੍ਹਿਆਂ ਸਾਰਿਆਂ ਨੂੰ ਸਮੇਟ ਕੇ ਇੱਕ ਸ਼ਰੋਮਣੀ ਅਕਾਲੀ ਦਲ ਦੇ ਝੰਡੇ ਥੱਲੇ ਇਕੱਤਰ ਹੋ ਜੋ ਕਿਉਂਕਿ ਪੰਜਾਬ ਨੂੰ ਸਿੱਖੀ ਨੂੰ ਕੌਮ ਨੂੰ ਸਿੱਖ ਸੰਸਥਾਵਾਂ ਨੂੰ ਅੱਜ ਖਤਰਾ ਹੈ ਪਰ ਤੁਸੀਂ ਤੁਹਾਡੀ ਮਾਨਸਿਕਤਾ ਤੁਹਾਡੇ ਦਿਲ ਦੇ ਵਿੱਚ ਖੋਟ ਸੀ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਇਹ ਅੱਜ ਸਮੁੱਚਾ ਸਿੱਖ ਜਗਤ ਸਿੱਖ ਕੌਮ ਜਾਣਦੀ ਹੈ ਪੂਰਾ ਵਰਲਡ ਵਿਸ਼ਵ ਜਾਣਦਾ ਹੈ ਕਿ ਤੁਸੀਂ ਮੰਨ ਦੇ ਵਿੱਚ ਪਾਪ ਲੈ ਕੇ ਤੁਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਸਟ੍ਰੈਂਥਨ ਕਰਨ ਦੇ ਲਈ ਮਜ਼ਬੂਤ ਕਰਨ ਦੇ ਲਈ ਸਾਰੇ ਧਰਿਆਂ ਨੂੰ ਸਮੇਟਣ ਦੀ ਗੱਲ ਕਰਨ ਦੀ ਯਾਰ ਦੇ ਵਿੱਚ ਤੁਸੀਂ ਨਿਸ਼ਾਨਾ ਬਣਾਇਆ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਤੁਹਾਡੇ ਤਾਂ ਬਹੁਤ ਸਾਰੇ ਚੱਲਦੇ ਆ ਸ਼੍ਰੋਮਣੀ ਅਕਾਲੀ ਦਲ ਦੇ ਬਹੁਤ ਸਾਰੇ ਗੁੱਟ ਕੰਮ ਕਰਦੇ ਆ ਪੰਜਾਬ ਦੇ ਵਿੱਚ ਬਾਹਰ ਵੀ ਕਰਦੇ ਆ ਤੇ ਤੁਸੀਂ ਕਿਸੇ ਬਾਰੇ ਤੁਹਾਡੀ ਜਵਾਨ ਇਹ ਕਾਲੀ ਜਵਾਨ ਤੁਹਾਡੀ ਖੁੱਲੀ ਨਹੀਂ ਪਰ ਤੁਸੀਂ ਤੁਸੀਂ ਸਿਰਫ ਸੁਖਬੀਰ ਸਿੰਘ ਬਾਦਲ ਨੂੰ ਨਿਸ਼ਾਨਾ ਬਣਾਇਆ ਕਿਉਂਕਿ ਇੱਕ ਸਰਦਾਰ ਸੁਖਵੀਰ ਸਿੰਘ ਬਾਦਲ ਹੈ ਜਿਹੜਾ ਪੰਜਾਬ ਦੇ ਹੱਕਾਂ ਵਾਸਤੇ ਹੱਕ ਢਾ ਕੇ ਲੜਦਾ ਹੈ ਚਾਹੇ ਉਹ ਸਿੱਖੀ ਦੀ ਗੱਲ ਹੋਵੇ ਸਿੱਖ ਸੰਸਥਾਵਾਂ ਦੀ ਗੱਲ ਹੋਵੇ ਪੰਜਾਬ ਦੇ ਭਵਿੱਖ ਦੀ ਗੱਲ ਹੋਵੇ ਜਵਾਨੀ ਕਿਸਾਨੀ ਮਜ਼ਦੂਰ ਮੁਲਾਜ਼ਮ ਤੇ ਦੁਕਾਨਦਾਰ ਵਪਾਰੀ ਦੀ ਗੱਲ ਹੋਵੇ ਉਹ ਇੱਕ ਡਾਕੇ ਖੜਦਾ ਪੰਜਾਬ ਦੇ ਮਸਲਿਆਂ ਪ੍ਰਤੀ ਤੁਸੀਂ ਕੌਣ ਹੋ ਤੁਸੀਂ ਲੀਰਾ ਤੁਸੀਂ ਕਿਹਨਾਂ ਦੀਆਂ ਤੁਸੀਂ ਝੋਲੀ ਚੁੱਕ ਤੁਸੀਂ ਆਮ ਆਦਮੀ ਪਾਰਟੀ ਜਿਹੜੀ ਪੰਜਾਬ ਦੇ ਵਿੱਚ ਤੁਹਾਨੂੰ ਸ਼ੈਲਟਰ ਦੇ ਰਹੀ ਹੈ ਤੁਹਾਨੂੰ ਸੈਂਟਰ ਦੀ ਹਕੂਮਤ ਤੁਹਾਨੂੰ ਭਾਰਤੀ ਜਨਤਾ ਪਾਰਟੀ ਦੇ ਇਸ਼ਾਰੇ ਦੇ ਉੱਤੇ ਤੁਸੀਂ ਕੰਮ ਕਰ ਰਿਹਾ ਮੁਗਲੀਆਂ ਹਕੂਮਤ ਕੌਣ ਹੈ ਅੱਜ ਮੁਗਲੀਆਂ ਹਕੂਮਤ ਹੈ ਭਾਜਪਾ ਮੁਗਲੀਆਂ ਹਕੂਮਤ ਹੈ ਆਰਐਸਐਸ ਮੁਗਲੀਆਂ ਹਕੂਮਤ ਹੈ ਆਮ ਆਦਮੀ ਪਾਰਟੀ ਮੁਗਲੀਆਂ ਹਕੂਮਤ ਹੈ ਏਜੰਸੀਆਂ ਤੇ ਤੁਸੀਂ ਉਹਨਾਂ ਦੇ ਪਿਆਦੇ ਬਣ ਕੇ ਅੱਜ ਸ਼ਰੋਮਣੀ ਅਕਾਲੀ ਦਲ ਨੂੰ ਔਰ ਇਸ ਨੂੰ ਜੀਵਤ ਰੱਖਣ ਲਈ ਤਰਨੋਂ ਮੱਛੀ ਹੋ ਰਹੇ ਜੁੱਦੋ ਜਹਾਦ ਕਰ ਰਹੇ ਸਿੱਖ ਮਸਲਿਆਂ ਦੇ ਲੜ ਰਹੇ ਤੁਸੀਂ ਉਸ ਨੂੰ ਟਾਰਗੇਟ ਕਰਕੇ ਸ਼ਰੁਕਵੀਰ ਸਿੰਘ ਬਾਦਲ ਨੂੰ ਤੁਹਾਨੂੰ ਕੀ ਲਾਲਸਾ ਸੀ ਤੁਸੀਂ ਤਾਂ ਕਹਿੰਦੇ ਸੀ ਸ਼ਰੋਮਣੀ ਅਕਾਲੀ ਦਲ ਨੂੰ ਕਾਇਮ ਕਰਨਾ ਮਜ਼ਬੂਤ ਕਰਨਾ ਹੈ ਬੇਚਾਰੇ ਸਾਰੇ ਚੁੱਲ੍ਹੇ ਸਮੇਟ ਲੋ ਤੁਸੀਂ ਤਾਂ ਆਪਣਾ ਚੁੱਲਾ ਇਕਬਾਲ ਲਿਆ ਪਰ ਮੈਂ ਤੁਹਾਨੂੰ ਦੱਸ ਦਿਆਂ ਤੁਸੀਂ ਬੜੀਆਂ ਗੱਲਾਂ ਮਾਰਦੇ ਹੋ ਤੁਹਾਡੀ ਇੰਨੀ ਔਕਾਤ ਤੇ ਤੁਹਾਡੀ ਤਾਕਤ ਨਹੀਂ ਮੈਂ ਤੁਹਾਨੂੰ ਦੱਸ ਦਿਆਂ ਅਕਸਰ ਜਿਹੜਾ ਪੰਜਾਬ ਦੇ ਵਿੱਚ ਇਸ ਗੱਲ ਦਾ ਵਰਤਾਰਾ ਹੁੰਦਾ ਹੈ ਕਿ ਗਰੀਬ ਜਮਾਤ ਨਾਲ ਸੰਬੰਧ ਰੱਖਣ ਵਾਲੇ ਲੋਕਾਂ ਨੂੰ ਬਹੁਤੇ ਵੱਡੇ ਅਹੁਦਿਆਂ ਦੇ ਉੱਤੇ ਬਿਰਾਜਮਾਨੀ ਕਰਾਇਆ ਜਾਂਦਾ ਹੈ ਸਰਮਾਇਦਾਰ ਜੁੰਡਲੀ ਵੱਲੋਂ ਪਰ ਮੈਂ ਦਾਅ ਦਿੰਦਾ ਸਰਦਾਰ ਸੁਖਵੀਰ ਸਿੰਘ ਬਾਦਲ ਨੂੰ ਮੈਂ ਦਾਅ ਦਿੰਦਾ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਨੂੰ ਕਿ ਤੁਹਾਨੂੰ ਐ ਸਿੱਖਾਂ ਦੀ ਸਰਮੌਰ ਸੰਸਥਾ ਚਾਹੇ ਉਹ ਦਮਦਮਾ ਸਾਹਿਬ ਹੋਵੇ ਚਾਹੇ ਸ੍ਰੀ ਅਕਾਲ ਤਖਤ ਸਾਹਿਬ ਹੋਵੇ ਤੁਹਾਨੂੰ ਜਥੇਦਾਰ ਲਾਇਆ ਪਰ ਤੁਸੀਂ ਇਹਨਾਂ ਜਿਹੜੀਆਂ ਕੌਮ ਦੀਆਂ ਮਾਨਮੱਤੀਆਂ ਸੰਸਥਾਵਾਂ ਦੇ ਮੁਖੀ ਬਣ ਕੇ ਤੁਸੀਂ ਕੌਮ ਦੇ ਪਿੱਠ ਦੇ ਵਿੱਚ ਛੁਰਾ ਮਾਰ ਕੇ ਅੱਜ ਕੌਮ ਨੂੰ ਦੁਬਧਾ ਦੇ ਵਿੱਚ ਪਾਤਾ ਪਰ ਇਤਿਹਾਸ ਲਿਖਿਆ ਜਾਊਗਾ ਇਤਿਹਾਸ ਲਿਖਣਾ ਲਿਖਿਆ ਜਾਣਾ ਉਹਦੇ ਵਿੱਚ ਤੁਹਾਡਾ ਨਾਮ ਤੁਹਾਡਾ ਨਾਮ ਕੌਮ ਦਾ ਗਦਾਰ ਗਰਦਾਨਿਆਂ ਜਾਊਗਾ ਇਹ ਮੇਰੀ ਗੱਲ ਯਾਦ ਰੱਖ ਲਿਓ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਤੁਸੀਂ ਖਤਮ ਕਰਨ ਦੀਆਂ ਗੱਲਾਂ ਕਰਦੇ ਆ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਇੱਕ ਬਹਤ ਐਸਾ ਨੇਤਾ ਹੈ ਜਿਹੜਾ ਪੰਜਾਬ ਦੇ ਲਈ ਹਿੱਕ ਦਾ ਕੇ ਖੜਦਾ ਤੁਸੀਂ ਕਿਹਾ ਮੈਂ ਇਸ ਗੱਲ ਦਾ ਵੀ ਮਤਲਬ ਤੁਹਾਡੇ ਚੈਨਲ ਜਰੀਏ ਸਪਸ਼ਟ ਕਰਦੇ ਆ ਕਿ ਸੁਖਬੀਰ ਸਿੰਘ ਬਾਦਲ ਦੀ ਹੋਂਦ ਨੂੰ ਮਟਾਉਣ ਦੇ ਲਈ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਉਸ ਦੀ ਹیثیت ਨੂੰ ਮਨਫੀ ਕਰਨ ਦੇ ਲਈ ਤੁਸੀਂ ਕਿਹੜੇ ਚਾਰਾ ਨਹੀਂ ਵਰਤੇ ਆ ਤੁਸੀਂ ਕਿਹੜੀ ਚਾਰਾ ਜੋਇ ਨਹੀਂ ਕਰੀ ਤੁਸੀਂ ਕਿਹੜੇ ਯਤਨ ਨਹੀਂ ਕੀਤੇ ਇਹ ਗੱਲ ਸੱਚ ਹੈ ਸ਼ਰੋਮਣਿਕ ਅਜ ਗੁਰ ਸ਼ਰੋਮਣਿਕ ਅਕਾਲੀ ਦਲ ਨੇ ਇਸ ਗੱਲ ਦਾ ਇਲਜ਼ਾਮ ਤੁਹਾਡੇ ਤਲਾਹ ਮੈਂ ਕਹਿੰਦਾ ਇਲਜ਼ਾਮ ਨਹੀਂ ਹੈ ਇਹ ਇਹ ਸਚਾਈ ਹੈ ਕਿਉਂਕਿ ਤੁਸੀਂ ਸਰਦਾਰ ਸੁਖਵੀਰ ਸਿੰਘ ਬਾਦਲ ਨੂੰ ਗੁਰਮਰਯਾਦਾ ਦਾ ਕਾਂਡ ਕਰਕੇ ਤੁਸੀਂ ਹਰਮੰਦਰ ਸਾਹਿਬ ਦੇ ਬਾਹਰ ਗੋਲੀ ਚਲਾ ਕੇ ਤੁਸੀਂ ਏਜੰਸੀਆਂ ਦੇ ਸਰਕਾਰਾਂ ਦੇ ਇਹਨਾਂ ਰਤ ਪੀਣੀਆਂ ਜੋਕਾਂ ਦੇ ਇਸ਼ਾਰੇ ਦੇ ਉੱਤੇ ਤੁਸੀਂ ਸੁਖਵੀਰ ਸਿੰਘ ਬਾਦਲ ਨੂੰ ਮਾਰਨ ਦਾ ਯਤਨ ਕੀਤਾ ਉਹ ਤੁਸੀਂ ਭੁੱਲ ਜੋ ਤੁਸੀਂ ਜਿਹੜੀਆਂ ਕੱਚਾਂ ਵਜਾ ਰਹੇ ਹੋ ਨਾ ਇਹ ਕਹਿੰਦੇ ਨਾ ਜਿੱਦਾਂ ਇੱਕ ਗਾਣਾ ਹੈ ਵੀ ਤੂੰ ਨਹੀਂ ਬੋਲਦੀ ਰਕਾਨੇ ਤੂੰ ਨਹੀਂ ਬੋਲਦੀ ਤੇਰੇ ਚ ਤੇਰਾ ਦਿੱਲੀ ਵਾਲਾ ਖਸਮ ਬੋਲਦਾ ਤੇ ਤੁਸੀਂ ਇਹ ਜਿਹੜੀ ਗੱਲ ਵਾਜਬ ਨਹੀਂ ਹੈ ਇਹ ਠੀਕ ਨਹੀਂ ਹੈ ਤੁਸੀਂ ਜੇ ਸਹੀ ਮਹਨਿਆਂ ਦੇ ਵਿੱਚ ਕੌਮ ਨੂੰ ਸਮਰਪਿਤ ਹੈ ਪੰਥ ਨੂੰ ਸਮਰਪਿਤ ਹੈ ਸਿੱਖੀ ਨੂੰ ਸਮਰਪਿਤ ਹੈ ਫਿਰ ਜਾਓ ਭੁੱਲ ਬਖਸ਼ਾਓ ਆਪਣੀ ਅਕਾਲ ਤਖਤ ਸਾਹਿਬ ਤੇ ਜਾ ਕੇ ਕਿ ਤੁਸੀਂ ਆਪ ਫੈਸਲਾ ਸੁਣਾਇਆ ਚੁੱਲ੍ਹੇ ਸਮੇਟਣ ਦਾ ਤੁਸੀਂ ਅੱਜ ਉਸੇ ਚੁੱਲੇ ਸਮੇਟਣ ਦੇ ਆਦੇਸ਼ ਦੀ ਅਵਗਿਆ ਕਰਕੇ ਤੁਸੀਂ ਤਾਂ ਪੰਥ ਦੇ ਦੋਸ਼ੀ ਬਣ ਗਏ ਦੁਖੀ ਬਣ ਗਏ ਤੁਸੀਂ ਆਪਣਾ ਵੱਖਰਾ ਚੁੱਲਾ ਮਾਰ ਲਿਆ ਇਹ ਗੱਲ ਉਹ ਕਹਿੰਦੇ ਕਿ ਤੁਹਾਡੇ ਤੋਂ ਚੁੱਲਾ ਸੰਭਿਆ ਨਹੀਂ ਤਾਂ ਕਰਕੇ ਸੀਵਾਲਾ ਇਹ ਕੌਣ ਹੁੰਦਾ ਜੀ ਇਹ ਕੌਣ ਹੁੰਦਾ ਚੁੱਲ੍ਹਾ ਸੰਭਾਲਣ ਵਾਲਾ ਇਹ ਦੇਖੋ ਸਿੱਖਾਂ ਦੀ ਸਰਮੌਰ ਸੰਸਥਾ ਸ੍ਰੀ ਅਕਾਲ ਤਖਤ ਸਾਹਿਬ ਜਿਹੜੀ ਸਾਡੀ ਸਨਮਾਨਯੋਗ ਜਿਹੜੀ ਸ਼ਕਤੀ ਹੈ ਉਸ ਦੀ ਫਸੀਲ ਦੇ ਉੱਤੇ ਖੜ ਕੇ ਗਿਆਨੀ ਹਰਪ੍ਰੀਤ ਸਿੰਘ ਆਦੇਸ਼ ਦਿੰਦਾ ਹੈ ਤੇ ਉਸੇ ਤਰ੍ਹਾਂ ਸਬਤ ਉਹਨਾਂ ਹੁਕਮਾਂ ਨੂੰ ਆਪਣੇ ਹੁਕਮਾਂ ਨੂੰ ਆਦੇਸ਼ ਨੂੰ ਜਿਹੜਾ ਸਬਤ ਅੱਜ ਕਰਦਾ ਤੇ ਚੁੱਲ੍ਹਾ ਕੌਣ ਨੇ ਸੰਭਰੇ ਆ ਚੁੱਲ੍ਹਾ ਤਾਂ ਚੁੱਲ੍ਹਾ ਸੰਭਰ ਦੀ ਗੱਲ ਨਹੀਂ ਹੈ ਇਹ ਇਹਨੂੰ ਪਤਾ ਕਿ ਜੇ ਕੋਈ ਪੰਜਾਬ ਲਈ ਲੜ ਸਕਦਾ ਕੌਮ ਲਈ ਲੜ ਸਕਦਾ ਸਿੱਖ ਸੰਸਥਾਵਾਂ ਲਈ ਲੜ ਸਕਦਾ ਅੱਜ ਇਹਨਾਂ ਦੀ ਚਾਰਾ ਜੋਈਆਂ ਇਸ ਜੁੰਡਲੀ ਦੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਕਬਜ਼ਾ ਕੀਤਾ ਜਾਵੇ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲੋਕਾਂ ਨੇ ਵੋਟਾਂ ਪਾ ਕੇ ਮੈਂਬਰ ਜਿਤਾਏ ਹੈ ਬਹੁਤ ਸੰਮਤੀ ਨਾਲ ਸਰਬਸੰਮਤੀ ਨਾਲ ਵੋਟਾਂ ਪਾ ਕੇ ਉਹਨਾਂ ਨੇ ਆਪਣਾ ਪ੍ਰਧਾਨ ਚੁਣਿਆ ਤੁਹਾਡੇ 'ਚ ਹਿੰਮਤ ਹੈ ਆਓ ਮੈਦਾਨ ਦੇ ਵਿੱਚ ਲੜਾਈ ਲੜੋ ਵੋਟਾਂ ਜਿੱਤ ਕੇ ਆਓ ਜੇ ਤੁਸੀਂ ਬਣ ਗਏ ਤੇ ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕਬਜ਼ਾ ਕਰ ਲਓ ਪਰ ਸਿੱਖ ਕੌਮ ਜਾਣਦੀ ਅੱਜ ਬੱਚਾ ਬੱਚਾ ਜਾਣ ਗਿਆ ਕਿ ਅਸੀਂ ਬੜੀਆਂ ਜਦੋ ਜਹਿਦ ਕਰਕੇ ਮਸੰਦਾਂ ਕੋਲੋਂ ਮਸੰਦਾਂ ਦੇ ਕਬਜ਼ਿਆਂ ਦੇ ਵਿੱਚੋਂ ਗੁਰਦੁਆਰਾਂ ਦਾ ਜਿਹੜਾ ਇੰਤਜ਼ਾਮ ਹੈ ਛੁਡਾਇਆ ਸੀ ਅੱਜ ਤੁਸੀਂ ਫੇਰ ਮਸੰਦ ਜਿਹੜੇ ਮਸੰਦ ਬਣ ਕੇ ਅੱਜ ਸਿੱਖ ਸੰਸਥਾਵਾਂ ਦੇ ਉੱਤੇ ਕਬਜ਼ਾ ਕਰਨ ਲਈ ਤਰਲੋ ਮੱਛੀ ਹੋ ਰਿਹਾ ਸਿੱਖ ਕੌਮ ਇਸ ਗੱਲ ਨੂੰ ਬਰਦਾਸ਼ਤ ਨਹੀਂ ਕਰੇਗੀ ਨਹੀਂ ਤੁਸੀਂ ਇਲਜ਼ਾਮ ਲਗਾ ਰਹੇ ਹੋ ਭਾਈ ਹਰਪ੍ਰੀਤ ਸਿੰਘ ਤੇ ਤੁਹਾਨੂੰ ਯਾਨੀ ਇਲਜ਼ਾਮ ਪਹਿਲਾਂ ਤਾਂ ਲਗਾਏ ਨਹੀਂ ਹੁਣ ਪ੍ਰਧਾਨ ਬਣਤੇ ਹੀ ਕਿਉਂ ਇਲਜ਼ਾਮ ਤੁਸੀਂ ਲਗਾ ਰਹੇ ਹੋ ਕਿ ਗੋਲੀ ਉਹਨਾਂ ਨੇ ਚਲਵਾਈ ਹੈ ਇਹ ਗੱਲਾਂ ਇਹ ਗੱਲਾਂ ਜਿਹੜੀਆਂ ਸਾਰੀਆਂ ਇਸ ਗੱਲ ਵੱਲ ਇਸ਼ਾਰਾ ਕਰਦੀਆਂ ਕਿ ਸਾਰੀ ਸਕ੍ਰਿਪਟ ਦਾ ਜੇ ਸੂਤਰਤਾਰ ਹੈ ਜੇ ਦਾ ਪ੍ਰੋਡਿਊਸਰ ਹੈ ਇਹਨੂੰ ਜਨਮ ਦੇਣ ਵਾਲਾ ਇਹਨੂੰ ਦੱਸਣ ਵਾਲਾ ਇਹਨੂੰ ਫਲਾਉਣ ਵਾਲਾ ਇਹਨੂੰ ਪ੍ਰਚਾਰਨ ਵਾਲਾ ਸ਼੍ਰੋਮਣੀ ਅਕਾਲੀ ਦਲ ਨੂੰ ਬਦਨਾਮ ਕਰਨ ਵਾਲਾ ਇੱਕੋ ਇੱਕ ਹੈ ਇਹ ਗੁਰੂ ਘਰ ਦਾ ਮਸੰਦ ਗਿਆਨੀ ਹਰਪ੍ਰੀਤ ਸਿੰਘ ਇਸ ਕਰਕੇ ਸਾਨੂੰ ਇਹ ਮਜਬੂਰ ਹੋ ਕੇ ਕਹਿਣਾ ਪਿਆ ਕਿ ਹਾਂ ਅਸੀਂ ਤਾਂ ਦੇਖੋ ਇਹਨਾਂ ਨੇ ਬਹੁਤ ਸਾਰੇ ਯਤਨ ਕੀਤੇ ਸਿੱਖਾਂ ਦੇ ਵਿੱਚ ਭਾਈ ਮਾਰੂ ਜੰਗ ਕਰੋਣ ਦੇ ਬਹੁਤ ਯਤਨ ਕੀਤੇ ਇਹਨਾਂ ਨੇ ਕਿਹਾ ਕਿ ਪੰਜਾਬ ਦੀ ਧਰਤੀ ਦੇ ਉੱਤੇ ਖੂਨ ਡੁੱਲੇ ਇਹਨਾਂ ਨੇ ਇਸ ਗੱਲ ਦੀ ਕੋਸ਼ਿਸ਼ ਕੀਤੀ ਕਿ ਇੱਥੇ ਜਿਹੜੇ ਹਾਲਾਤ ਵਿਸਪਟ ਕੋਣ ਇਹ ਤਾਂ ਮੈਂ ਦੱਸ ਦਿੰਨਾ ਸਰਦਾਰ ਸੁਖਵੀਰ ਸਿੰਘ ਬਾਦਲ ਹੋਰਾਂ ਨੂੰ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਿਹੜੇ ਧਾਮੀ ਸਾਹਿਬ ਨੂੰ ਐਡਵੋਕੇਟ ਧਾਮੀ ਸਾਹਿਬ ਨੂੰ ਜਿਨ੍ਹਾਂ ਦੇ ਸਿਆਣਪ ਦੇ ਨਾਲ ਇਹਨਾਂ ਦੀਆਂ ਜੜੀਆਂ ਚਾਰਾ ਜੋਈਆਂ ਸੀ ਇਹਨਾਂ ਦੇ ਜਿਹੜੇ ਜਾਲ ਬਿਛਾਏ ਹੋਏ ਸੀ ਉਹ ਆਪਣੇ ਮਕਸਦ ਦੇ ਵਿੱਚ ਕਾਮਯਾਬ ਨਹੀਂ ਹੋਏ ਮੈਂ ਕਹਿੰਦਾ ਚੁੱਲਾ ਐਨੋ ਜਿੰਨਾ ਮਰਜੀ ਬਾਲਨ ਪਰ ਇਹ ਸਾਰੇ ਜਿਹੜੇ ਐ ਸਿੱਖ ਸਤੰਤਾਂ ਦੇ ਸਿੱਖ ਮਰਿਆਦਾਵਾਂ ਦੇ ਸਿੱਖ ਪਰੰਪਰਾਵਾਂ ਦੇ ਔਰ ਕਾਨੂੰਨਮ ਤੌਰ ਤੇ ਇਹ ਸਾਰਾ ਕੁਝ ਗਲਤ ਕਰ ਰਿਹਾ ਪੰਜਾਬ ਦੇ ਲੋਕ ਭਲੀ ਭਾਂਤ ਜਾਣਦੇ ਆ ਉਹ ਬਾਰ ਬਾਰ ਐਕਸਪੈਰੀਮੈਂਟ ਨਹੀਂ ਕਰਨਾ ਚਾਹੁੰਦੇ 2022 ਦੇ ਵਿੱਚ ਵੀ ਐਕਸਪੈਰੀਮੈਂਟ ਕੀਤਾ ਆਮ ਆਦਮੀ ਪਾਰਟੀ ਨੂੰ 94 ਬਿਤਾਗ ਬਣਾ ਕੇ ਪੰਜਾਬ ਦੀ ਜ਼ਿੰਮੇਵਾਰੀ ਦਿੱਤੀ ਅੱਜ ਪੰਜਾਬ ਦਾ ਹਰ ਵਰਗ ਫਿਲਕ ਰਿਹਾ ਰੋ ਰਿਹਾ ਤੜਪ ਰਿਹਾ ਤੇ ਉਹ ਹੁਣ ਲੋਕ ਬਾਰ ਬਾਰ ਇਸ ਗੱਲ ਦਾ ਐਕਸਪੈਰੀਮੈਂਟ ਤਜਰਬਾ ਨਹੀਂ ਕਰਨਗੇ ਉਹਨਾਂ ਨੇ ਇੱਕ ਦੇਖੀ ਪਰਖੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ ਜਿਹਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਹੈ ਔਰ ਵਾਹ ਇੱਕ ਖੇਤਰੀ ਪਾਰਟੀ ਹੈ ਜਿਹੜੀ ਪੰਜਾਬ ਨੂੰ ਬਚਾ ਸਕਦੀ ਹੈ ਪੰਜਾਬੀਆਂ ਨੂੰ ਬਚਾ ਸਕਦੀ ਹੈ ਪੰਜਾਬੀਅਤ ਨੂੰ ਬਚਾ ਪਰ ਤੁਹਾਨੂੰ ਨਹੀਂ ਲੱਗਦਾ ਕਿ ਜਿਸ ਤਰੀਕੇ ਦੇ ਨਾਲ ਜੋ ਵੀ ਹੋ ਰਿਹਾ ਕਿ ਹੁਣ ਜਿੱਦਾਂ ਉਹ ਪ੍ਰਚਾਰਕ ਨੇ ਕਿਹਾ ਉਹ ਪੋਲਿਟਿਕਸ ਦੇ ਵਿੱਚ ਆ ਪਾਣਗੇ ਤੁਹਾਨੂੰ ਲੱਗਦਾ ਕਿ ਉਹ ਪਰਚਾਈਆਂ ਨਹੀਂ ਪ੍ਰਚਾਰਕ ਨੇ ਤੇ ਲੀਡਰ ਲੀਡਰੀ ਕਰ ਪਾਣਗੇ ਭਾਈ ਹਰਪ੍ਰੀਤ ਸਿੰਘ ਮੈਂ ਕਹਿੰਦਾ ਜੀ ਦੇਖੋ ਉਹਦੀ ਲਾਲਸਾ ਹੀ ਐਸੀ ਉਹ ਕਰੇ ਚਾਹੇ ਨਾ ਕਰੇ ਪਰ ਉਹਨੇ ਇੱਕ ਵਾਰ ਫੁੱਟ ਪਾਉਣ ਦਾ ਕੌਮ ਦੇ ਵਿੱਚ ਯਤਨ ਤਾਂ ਕਰਤਾਂ ਲਾਂਦੇ ਉਹ ਮਸੰਦ ਬਣ ਕੇ ਉਹਨਾਂ ਮੁਗਲੀਆਂ ਹਕੂਮਤ ਦੀ ਗੁਲਾਮੀ ਕਰਕੇ ਅੱਜ ਪੰਥ ਦੇ ਵਿੱਚ ਦੁਫਾਰ ਕਰਨ ਦੇ ਵਿੱਚ ਤਾਂ ਕਾਮਯਾਬ ਹੋ ਗਿਆ ਪਰ ਸਿੱਖ ਕੌਮ ਸਿੱਖ ਸਿੱਖ ਜਗਤ ਪੰਜਾਬ ਪੰਜਾਬੀ ਉਹਨਾਂ ਨੂੰ ਇਸ ਹਰਕਤਾਂ ਦੇ ਵਿੱਚ ਕਾਮਯਾਬ ਨਹੀਂ ਹੋਣ ਦੇਣਗੇ ਉਹਨੂੰ ਚਾਹ ਉਹ ਕਿ ਮੈਂ ਜੀ ਪ੍ਰਧਾਨ ਬਣ ਜਾ ਪ੍ਰਧਾਨ ਪਰ ਉਹ ਇਹ ਪ੍ਰਧਾਨ ਕੀ ਆ ਕਿਿਆ ਨੇ ਸਿਆਸੀ ਪ੍ਰਧਾਨ ਕੀ ਕਿ ਐਡੇ ਵੱਡੇ ਸਰਮੌਰ ਜਿਹੜੀ ਸਨਮਾਨਯੋਗ ਥਾਂ ਦੇ ਉੱਤੇ ਤੁਸੀਂ ਬ੍ਰਾਂਜਮਾਨ ਹੈ ਦੋ ਦੋ ਤੁਹਾਨੂੰ ਤਖਤਾਂ ਦੀ ਜ਼ਿੰਮੇਵਾਰੀ ਦਿੱਤੀ ਹੈ ਤੁਹਾਡਾ ਹਲੇ ਵੀ ਢਿੱਡ ਨਹੀਂ ਭਰਿਆ ਤੁਹਾਡੀ ਮਾਨਸਿਕਤਾ ਤੋਂ ਤਾਂ ਲੋਕ ਐਸੀ ਗੱਲ ਤੋਂ ਜਾਣਗੇ ਅਰੇ ਪਾਰਟੀਆਂ ਕਈ ਬਣ ਗਈਆਂ ਸ਼੍ਰੋਮਣੀ ਅਕਾਲੀ ਦਲ ਹੁਣ ਭਾਈ ਅਮਰਿਤਪਾਲ ਦੀ ਗੱਲ ਕਰ ਲਈਏ ਲੋਕ ਇਹ ਵੀ ਕਹਿ ਰਹੇ ਨੇ ਕਿ ਹੁਣ 27 ਦੇ ਵਿੱਚ ਉਹਨਾਂ ਨੂੰ ਮੁੱਖ ਮੰਤਰੀ ਬਣਾਇਆ ਜਾਏਗਾ ਤੁਹਾਨੂੰ ਕੀ ਲੱਗਦਾ ਕਿ ਕਿੰਨੀਆਂ ਪਾਰਟੀਆਂ ਬਣ ਚੁੱਕੀਆਂ ਨੇ ਕੀ ਰਹੇਗਾ ਆਉਣ ਵਾਲੇ ਸਮੇਂ ਦੇ ਵਿੱਚ ਦੇਖੋ ਇਹ ਪੰਜਾਬ ਦੀ ਧਰਤੀ ਹੈ ਇਹ ਗੁਰੂਆਂ ਪੀਰਾਂ ਦੀ ਵਰਸਾਈ ਹੋਈ ਧਰਤੀ ਹੈ ਇਸ ਦੇ ਵਿੱਚ ਹਰ ਵਰਗ ਦਾ ਮਾਣ ਸਨਮਾਨ ਸਤਿਕਾਰ ਹੋਣਾ ਲਾਜ਼ਮੀ ਹੈ ਕਿਉਂਕਿ ਇੱਥੇ ਕਦੇ ਫਿਰਕੂ ਦੰਗੇ ਨਹੀਂ ਹੋਏ ਇੱਥੇ ਜਾਤ ਅਧਾਰਤ ਧਰਮ ਅਧਾਰਤ ਦੰਗੇ ਨਹੀਂ ਹੋਏ ਇੱਥੇ ਸ਼੍ਰੋਮਣੀ ਅਕਾਲੀ ਦਲ ਜਿਹੜੀ ਆਪਸੀ ਭਾਈਚਾਰਕ ਸਾਂਝ ਦੀ ਮੁੱਦਾ ਹੀ ਰਹੀ ਹੈ ਬੀਤੇ ਸਮੇਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਰਹਿਣਾ ਇਹਨੂੰ ਪਾਟੋ ਧਾੜ ਕਰਨ ਵਾਸਤੇ ਇਹਨੂੰ ਕਮਜ਼ੋਰ ਕਰਨ ਵਾਸਤੇ ਸਮੇਂ-ਸਮੇਂ ਸਿਰ ਜਿਹੜੀਆਂ ਚਾਰਾ ਜੋਈਆਂ ਹੁੰਦੀਆਂ ਰਹੀਆਂ ਸੋ ਉਹਨੂੰ ਜੀ ਮੈਂ ਤੁਹਾਨੂੰ ਦੱਸਦਾ 1962 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਫਤਿਹ ਸਿੰਘ ਬਣਿਆ 1919 ਦੇ ਵਿੱਚ 1990 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਪੰਥਕਹੁਣ ਦੇ ਵਿੱਚ ਆਇਆ 1992 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਪੰਥਕ ਦੇ ਕੈਪਟਨ ਅਮਰਿੰਦਰ ਸਿੰਘ ਪ੍ਰਧਾਨ ਬਣੇ 1999 ਦੇ ਵਿੱਚ ਸਰਬ ਹਿੰਦ ਅਕਾਲੀ ਦਲ ਬਣਿਆ 2004 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਲੋਂਗੋਵਾਲ ਬਣਿਆ ਉਸ ਤੋਂ ਬਾਅਦ 2014 ਚ ਯੂਨਾਈਟਿਡ ਅਕਾਲੀ ਦਲ ਬਣ ਗਿਆ ਫਿਰ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਬਣ ਗਿਆ 2018 ਦੇ ਵਿੱਚ 2021 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਸਯੁਕਤ ਮੋਰਚਾ ਬਣ ਗਿਆ ਸਯੁਕਤ ਜਣਾ ਅਕਾਲੀ ਦਲ ਬਣ ਗਿਆ ਬਹੁਤ ਸਾਰੀਆਂ ਕੋਸ਼ਿਸ਼ਾਂ ਸਮੇਂ-ਸਮੇਂ ਇਹ ਦੇਖੋ ਅਸੀਂ ਇਹਨਾਂ ਦੇ ਨਾਲ ਅਸੀਂ ਇਹਨਾਂ ਨੂੰ ਹਟਾਉਣਾ ਜਾਣਦੇ ਆ ਇਹਨਾਂ ਜਿਹੜੀਆਂ ਮੁਸ਼ਕਲਾਂ ਸਾਡੇ ਅੱਗੇ ਹਰਡਲਸ ਪੈਦਾ ਕੀਤੀਆਂ ਜਾ ਰਹੀਆਂ ਸ਼੍ਰੋਮਣੀ ਅਕਾਲੀ ਦਲ ਇੱਕ ਸੰਘਰਸ਼ਮਈ ਪਾਰਟੀ ਹੈ ਇੱਕ ਸਿਆਸੀ ਜਮਾਤ ਨਹੀਂ ਹੈ ਇਹ ਇੱਕ ਇੱਕ ਜਿਹੜਾ ਗਰੁੱਪ ਹੈ ਇੱਕ ਐਸੀ ਜਮਾਤ ਹੈ ਜਿਹੜੀ ਸਿੱਖਾਂ ਦੀ ਨੁਮਾਇੰਦਗੀ ਕਰਦੀ ਹੈ ਪੰਜਾਬ ਦੀ ਨੁਮਾਇੰਦਗੀ ਕਰਦੀ ਹੈ ਔਰ ਇਸ ਗੱਲ ਲਈ ਬਜਿੱਦ ਹੈ ਕਿ ਅਸੀਂ ਪੰਜਾਬ ਦਾ ਭਲਾ ਸੋਚਣਾ ਸੋ ਸ਼੍ਰੋਮਣੀ ਅਕਾਲੀ ਦਲ ਨੂੰ ਪਾਟੋ ਤਾੜ ਕਰਨ ਲਈ ਇਹਨੂੰ ਕਮਜ਼ੋਰ ਕਰਨ ਲਈ ਸਮੇਂ-ਸਮੇਂ ਸਰ ਇਹ ਗਿਆਨੀ ਹਰਪ੍ਰੀਤ ਸਿੰਘ ਵਰਗੇ ਮਸੰਦਾਂ ਦੀਆਂ ਬਹੁਤ ਸਾਰੀਆਂ ਕੋਸ਼ਿਸ਼ਾਂ ਹੁੰਦੀਆਂ ਰਹੀਆਂ ਪਰ ਹੁਣ ਲੋਕ ਜਿਹੜਾ ਸਮਝ ਚੁੱਕੇ ਆ ਔਰ ਅਕਾਲੀ ਦਲ ਨਾ ਕਮਜ਼ੋਰ ਹੋਇਆ ਤੇ ਨਾ ਹੋਣਾ ਤੇ ਨਾ ਆਉਣ ਵਾਲੇ ਸਮੇਂ ਦੇ ਵਿੱਚ ਹੋਵੇਗਾ ਅਕਾਲੀ ਦਲ ਚੜ੍ਹਦੀ ਕਲਾ ਦੇ ਵਿੱਚ ਐ ਔਰ ਮੈਂ ਤੁਹਾਨੂੰ ਦੱਸਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹ ਗੱਲ ਤਾਂ ਹਬੇ ਨਾਲ ਕਹਿ ਸਕਦੇ ਆ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਮੁੱਖ ਮੰਤਰੀ ਹੋਣਗੇ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਹੋਏਗੀ ਔਰ ਸਾਰੇ ਲੋਕ ਹਰ ਵਰਗ ਦੇ ਲੋਕ ਚਾਹੇ ਉਹ ਸਿੱਖ ਹੋਵੇ ਹਿੰਦੂ ਹੋਵੇ ਮੁਸਲਮਾਨ ਹੋਵੇ ਇਸਾਈ ਹੋਵੇ ਜੈਨੀ ਹੋਵੇ ਬੋਧੀ ਹੋਵੇ ਸਾਰਿਆਂ ਦੀ ਭਲਾਈ ਇੱਥੋਂ ਦੀ ਤਰੱਕੀ ਇੱਥੋਂ ਦਾ ਵਿਕਾਸ ਇਹ ਜਿਹੜਾ ਅਸੀਂ ਜਿਹੜਾ ਬਿਲਕੁਲ ਜਿਹੜਾ ਇਸ ਗੱਲ ਨੂੰ ਯਕੀਨੀ ਬਣਾਵਾਂਗੇ ਇਸ ਗੱਲ ਦਾ ਅਸੀਂ ਦਾਅਵਾ ਕਰਦੇ ਹਾਂ ਲਾਸਟ ਸਵਾਲ ਲੇਵਾਂਗੇ ਹੁਣ ਚੀਮਾ ਸਾਹਿਬ ਨੇ ਇਹ ਵੀ ਗੱਲ ਕਹੀ ਹੈ ਕਿ ਕਹਿੰਦੇ ਕਿ ਅਸੀਂ ਕੋਰਟ ਦਾ ਰੁਖ ਕਰਾਂਗੇ ਕਹਿੰਦੇ ਕਿ ਜਿਹੜਾ ਹੁਣ 100 ਸਾਲ ਤੋਂ ਪੁਰਾਣੀ ਪਾਰਟੀ ਹੈ ਬਿਲਕੁਲ ਸਾਡਾ 105 ਸਾਲ ਦਾ 104 ਸਾਲ ਦਾ ਜਿਹੜਾ ਸਾਡੀ ਇਤਿਹਾਸ ਹੈ ਅਸੀਂ ਤਾਂ ਚਾਹੇ ਕੋ ਪੂਰੀ ਦਾ ਮੋਰਚਾ ਹੋਵੇ ਧਰਮ ਯੁੱਧ ਮੋਰਚਾ ਹੋਵੇ ਚਾਹੇ ਪੰਜਾਬੀ ਬੋਲ ਤੇ ਇਲਾਕਿਆਂ ਦੀ ਗੱਲ ਹੋਵੇ ਚਾਹੇ ਹਰ ਮੁੱਦੇ ਦੇ ਉੱਤੇ ਸੰਘਰਸ਼ ਕੀਤਾ ਜੀ ਅਸੀਂ ਅਸੀਂ ਲੜਾਈ ਲੜੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਲੜਾਈ ਲੜਦੇ ਰਹਿਣਾ ਸੋ ਇਹ ਜਿਹੜੀ ਇਹਨਾਂ ਨੇ ਇੱਕ ਜਿਹੜਾ ਬਗੀ ਗੁੱਟ ਬਣਾ ਕੇ ਜਿਹਦਾ ਨਾਮ ਇਹ ਗੈਰ ਕਾਨੂੰਨੀ ਢੰਗ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਕਹਿ ਰਹੇ ਆ ਉਸ ਦੇ ਵਿਰੁੱਧ ਅਸੀਂ ਮਾਨਯੋਗ ਅਦਾਲਤਾਂ ਰੁਖ ਕਰਾਂਗੇ ਇਸ ਗੱਲ ਦਾ ਜਿਹੜਾ ਵਰਣਨ ਇਸ ਗੱਲ ਦਾ ਖੁਲਾਸਾ ਡਾਕਟਰ ਚੀਮਾ ਪਹਿਲਾਂ ਹੀ ਕਰ ਚੁੱਕੇ ਆ ਔਰ ਪਾਰਟੀ ਇਸ ਗੱਲ ਦੀ ਇਕਮਤ ਹੈ ਕਿ ਅਸੀਂ ਇਹਨਾਂ ਨੂੰ ਮਾਨਯੋਗ ਅਦਾਲਤਾਂ ਦੇ ਵਿੱਚ ਵੀ ਕ੍ਰਿਸਾਂਗੇ ਔਰ ਇਹ ਲੋਕਾਂ ਦੀ ਕਚੈਰੀ ਦੇ ਵਿੱਚ ਤਾਂ ਪਹਿਲਾਂ ਹੀ ਇਹ ਜਿਹੜੇ ਉਹ ਇਹਨਾਂ ਦਾ ਬਿਸਪੋਰਟ ਹੋ ਚੁੱਕਿਆ ਸਤਿ ਸ਼੍ਰੀ ਅਕਾਲ ਤੁਸੀਂ ਆਪ ਦਾ ਕੀਮਤੀ ਸਮਾਂ ਦਿੱਤਾ ਸੋ ਇਸ ਜੀ ਆਪਣੇ ਨਾਲ ਅਕਾਲੀ ਲੀਡਰ ਸ਼ਮਸ਼ੀਰ ਸਿੰਘ ਪੁਰਖਾਲ ਵੀ ਜਿਨ੍ਹਾਂ ਨਾਲ ਤਮਾਮ ਗੱਲਾਂ ਬਾਤਾਂ ਕੀਤੀਆਂ ਜਿਸ ਤਰੀਕੇ ਦੇ ਨਾਲ ਭਾਈ ਹਰਪ੍ਰੀਤ ਸਿੰਘ ਨੂੰ ਹੁਣ ਪ੍ਰਧਾਨਗੀ ਦਾ ਅਹੁਦਾ ਮਿਲਿਆ ਤੇ ਉਸਤੇ ਆਪਾਂ ਚਰਚਾ ਕੀਤੀ ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਸੋ ਆਪਦੇ ਕਮੈਂਟ ਕਰਕੇ ਵਿਚਾਰ ਜਰੂਰ ਸਾਂਝੇ ਕਰੋ ਸੋ ਜਿਨ੍ਹਾਂ ਨੇ ਫਰੀडम ਟੀਵੀ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਸਬਸਕ੍ਰਾਈਬ ਜਰੂਰ ਕਰੋ ਤਾਂ ਕਿ ਹਰ ਇੱਕ ਤਾਜ਼ਾ ਅਪਡੇਟ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਸੋ ਹੁਣ ਮੈਨੂੰ ਦੇ ਇਜਾਜ਼ਤ ਕੈਮਰਾਮੈਨ ਜੱਜ ਦੇ ਨਾਲ ਸੋ ਉਹਨੂੰ ਜਾਂਚਲਾ ਦੀ ਰਿਪੋਰਟ ਚੰਡੀਗੜ੍ਹ